ਅੱਜ ਅਕਸਰ ਬਫਤਿਆਬਾਦ ਤੋਂ ਸ਼੍ਰੀ ਖਡੂਰ ਸਾਹਿਬ ਨੂੰ ਜਾਂਦੀ ਰੋਡ ਜਿਹੜੀ ਕਿ ਨਹਿਰ ਦੇ ਨਾਲ ਬਣੀ ਹੋਈ ਹੈ ਉਸਤੇ ਬਾਬਾ ਡੰਨਿਆਂ ਵਾਲਾ ਦੇ ਪੁਲ ਨੇੜੇ ਪੁਲਿਸ ਪਾਰਟੀ ਅਤੇ ਬਦਮਾਸ਼ਾਂ ਦੇ ਵਿੱਚ ਗੋਲੀ ਚੱਲੀ ਇਸ ਸਬੰਧੀ ਐਸਐਸਪੀ ਤਰਨਤਾਰਨ ਸ਼੍ਰੀਮਤੀ ਰਵਜੋਤ ਗਰੇਵਾਲ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹਨ ਕੀ ਗੱਲਬਾਤ ਕੀਤੀ ਗਈ ਦੇਖੋ ਇਹ ਵੀਡੀਓ ਤੋਂ ਦਿੱਲੀ ਚਾ ਲੱਤੀ ਸੀ। ਆ ਜਲੇ ਦੇ ਵਿੱਚ ਵਾਕਵਾ ਖਾਵਾਂ ਤੇ ਨਾਕਾਬੰਦੀ ਕੀਤੀ ਗਈ ਸੀ। ਤੇ ਅੱਜ ਇੱਥੇ ਗੋਇੰਡਵਾਲ ਸਾਹਿਬ ਵਿਖੇ ਜਿਹੜਾ ਬਾਬਾ ਡੰਡਿਆ ਵਾਲਾ ਪੁਲ ਦਾ ਇੱਥੇ ਨਾਕਾ ਸੀਗਾ। ਉੱਥੇ ਪੁਲਿਸ ਪਾਰਟੀ ਵੱਲੋਂ ਚੈਕਿੰਗ ਕੀਤੀ ਜਾ ਰਹੀ ਸੀ। ਜੀ ਇੱਕ ਬਿਨਾ ਨੰਬਰ ਤੋਂ ਜਿਹੜੀ ਸਵਿਫਟ ਗੱਡੀ ਸੀਗੀ ਉਹ ਨਾਕਾਬੰਦੀ ਨੂੰ ਵੇਖ ਕੇ ਉਹਨਾਂ ਨੇ ਇੱਥੇ ਟਰਨ ਕੀਤਾ। ਤੇ ਜਦੋਂ ਪੁਲਿਸ ਪਾਰਟੀ ਨੇ ਇਮੀਡੀਏਟਲੀ ਜੇਸ ਕੀਤਾ। ਤਾਂ ਐ ਐਸਐਚਓ ਚੌਂਕੀਨ ਚਾਰ ਜਿਹੜੇ ਆਪਣਾ ਕਾਬੰਦੀ ਦੇ ਫ੍ਰੈਜ਼ਮ ਸੀ ਤਾਂ ਉਹ ਉਹ ਉਹਨਾਂ ਵੱਲੋਂ ਜਿੱਥੇ ਆਪਾਂ ਹੁਣ ਮੌਕੇ ਤੇ ਖੜੇ ਆ ਇੱਥੇ ਗੱਡੀ ਮੋੜ ਲਈ ਵੀ ਤੇ ਪੁਲਿਸ ਪਾਰਟੀ ਵੱਲ ਉਹਨਾਂ ਨੂੰ ਮੈਸੇਜ ਦਿੱਤਾ ਗਿਆ ਵੀ ਉਹ ਰੁਕਣ ਤੇ ਚੈਕਿੰਗ ਨਾਲ ਕੋਆਪਰੇਟ ਕਰਨ ਜੀ ਪਰ ਉਹਨਾਂ ਨੇ ਜਿਹੜੀ ਉਹਨਾਂ ਦੀ ਗੱਡੀ ਕਿਉਂਕਿ ਸੜਕ ਤੋਂ ਉਤਰ ਗਈ ਸੀਗੀ ਉਹਨਾਂ ਨੇ ਉਤਰ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਤਾਂ ਬਰਤੋੜ ਜੀ ਤੇ ਜਵਾਬੀ ਫਾਇਰਿੰਗ ਦੇ ਵਿੱਚ ਅ ਕਿਉਂਕਿ ਗੱਡੀ ਦੇ ਵਿੱਚ ਦੋ ਬੰਦੇ ਸਵਾਰ ਸੀ ਇੱਕ ਜਿਹੜਾ ਡਰਾਈਵ ਕਰ ਰਿਹਾ ਸੀ ਤੇ ਇੱਕ ਕੋ-ਡਰਾਈਵਰ ਸੀਗਾ ਜੀ ਤੇ ਜਵਾਬੀ ਫਾਇਰਿੰਗ ਦੇ ਵਿੱਚ ਜਿਹੜਾ ਸੀਗਾ ਗੁਰਸੇਵਕ ਸਿੰਘ ਏਲੀਅਸ ਬੰਮ ਨਾਮ ਦਾ ਜੀ ਵਿਅਕਤੀ ਸੀ ਜੀ ਉਹਦੀ ਲੱਤ ਤੇ ਗੋਲੀ ਲੱਗੀ ਹੈ ਉਹਨੂੰ ਇਮੀਡੀਏਟਲੀ ਫਰਸਟ ਏਡ ਦੇ ਲਈ ਹਸਪੀਟਲ ਲੈ ਕੇ ਗਈ ਹੈ ਪੁਲਿਸ ਪਾਰਟੀ ਦੂਜਾ ਜਿਹੜਾ ਬੰਦਾ ਸੀਗਾ ਡਰਾਈਵਰ ਉਹ ਮੌਕੇ ਤੋਂ ਫਰ ਹੋ ਗਿਆ ਵੱਖ-ਵੱਖ ਟੀਮਾਂ ਬਣਾ ਕੇ ਇਲਾਕੇ ਦੇ ਵਿੱਚ ਉੱਦੀ ਭਲ ਜਾਤੀ ਮੈਡਮ ਜਿਹੜਾ ਇਹ ਹੈਗਾ ਸੀ ਇਹ ਬੰਮ ਕੇ ਅਟੈਚਮੈਂਟ ਇਹਦੀ ਕਿਸ ਦੇ ਨਾਲ ਸੀ ਔਰ ਕੋਈ ਸਾਹਮਣੇ ਆ ਪਾਇਆ ਕੁਝ ਜੀ ਇਸ ਬੰਦੇ ਦੀ ਬੜੀ ਵੱਡੀ ਕ੍ਰਾਈਮਨਲ ਹਿਸਟਰੀ ਹੈ 6 ਦੇ ਤੇ ਪਰਚੇ ਦਰਜ ਨੇ ਜਿਨ੍ਹਾਂ ਚੋਂ ਮਰਡਰ ਅਟੈਂਪਟ ਟੂ ਮਰਡਰ 307 302 ਆਰਮਜ਼ ਐਕਟ ਦੇ ਪਰਚੇ ਦਰਜ ਨੇ ਤੇ ਸਤਨਸ਼ੋਰਾ ਗੈਂਗ ਦੇ ਨਾਲੇ ਉਹਦਾ ਮੈਂਬਰ ਹੈ ਤੇ ক্লোਸਲੀ ਇਨਵੋਲਡ ਹੈ। ਕੋਈ ਵੈਪਨ ਵੈਪਨ ਰਿਕਵਰੀ ਹੋਈ ਹੈ ਇਹਦੇ ਕੋਲ? ਅ ਇਹਨੇ ਕੋਲ ਕੀ ਕੋਈ ਵੈਪਨ ਆਪਣੇ ਕੋਲ ਰਿਕਵਰ ਹੋਇਆ? ਜੀ। ਅ ਰਿਕਵਰੀ ਤੋਂ ਬਾਅਦ ਇਥੇ ਫੋਰੈਂਸਿਕ ਟੀਮ ਨੂੰ ਬੁਲਾਇਆ ਗਿਆ। ਮੌਕੇ ਤੇ ਅਸੀਂ ਸਾਰੇ ਖੜੇ ਹਾਂ ਤੇ ਪਰਚਾ ਦਰਜ ਕਰਕੇ ਕਾਨੂੰਨ ਮੁਤਾਬਕ ਅੱਗੇ ਕਰ ਦੇਗੇ। ਠੀਕ ਹੈ।